ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਆਗੂ daler Singh ਸਭਰਾ। ਅੱਜ ਅਸੀਂ ਪੰਦਰਵਾੜਾ ਮੀਟਿੰਗ ਜੋ ਪਿਛਲੇ 6-7 ਸਾਲ ਤੋਂ ਲਾ ਰਹੇ ਹਾਂ, ਲਗਾਤਾਰ ਲੱਗ ਰਹੀ ਆ। ਇਹ ਮੀਟਿੰਗ ਦੇ ਵਿੱਚ ਜੋ ਸਾਡੇ ਮਾਨਯੋਗ ਜਗਜੀਤ ਸਿੰਘ ਡੱਲੇਵਾਲ ਜੀ ਭੁੱਖ ਹੜਤਾਲ ਤੇ ਬੈਠੇ ਸੀ, ਉਹਨਾਂ ਬਾਰੇ ਵੀ ਵਿਚਾਰ ਚਰਚਾ ਹੋਈ ਵੀ ਉਹ ਅੱਜ ਜਿਹੜੇ ਆ ਭੁੱਖ ਹੜਤਾਲ ਤੋੜ ਕੇ ਮੈਡੀਸਿਨ ਜਿਹੜੀ ਆ ਉਹ ਸ਼ੁਰੂ ਕਰਨਗੇ। ਤੇ ਨਾਲ ਦੀ ਨਾਲ ਹੀ ਆਪਾਂ ਗੱਲਬਾਤ ਕੀਤੀ ਹੈ ਜੋ 26 ਦਾ ਐਲਾਨ ਹੋਊਗਾ, ਜਥੇਬੰਦੀਆਂ ਵੱਲੋਂ 26 ਦੀ ਕਾਲ ਦਿੱਤੀ ਜਾਣੀ ਆ, ਜਿਹੜਾ ਵੀ ਟਰੈਕਟਰ ਮਾਰਚ, ਉਹਦੇ ਵਿੱਚ ਸਮੂਹ ਇਲਾਕੇ ਦੀਆਂ ਜਥੇਬੰਦੀਆਂ ਨੂੰ, ਜਿੰਨੀਆਂ ਸਾਡੇ ਇਲਾਕੇ 'ਚ ਜਥੇਬੰਦੀਆਂ ਵਿਚਰ ਰਹੀਆਂ, ਉਹਨਾਂ ਨੂੰ ਇਸ ਵੀਡੀਓ ਰਾਹੀਂ, ਇਸ ਚੈਨਲ ਰਾਹੀਂ ਮੈਂ ਬੇਨਤੀ ਕਰਦਾ ਵੀ ਆਪਾਂ ਜਿੱਦਾਂ ਉੱਥੇ ਇਕੱਠੇ ਹੋ ਕੇ ਖਨੌਰੀ, ਸ਼ੰਭੂ ਤੇ ਰਤਨਪੁਰਾ, ਰਾਜਸਥਾਨ ਬਾਰਡਰਾਂ ਤੇ ਬੈਠੇ ਆ, ਉਸੇ ਹੀ ਤਰੀਕੇ ਨਾਲ ਜੇ 26 ਦਾ ਕੋਈ ਆਪਾਂ ਨੂੰ ਕਾਲ ਦਿੱਤੀ ਜਾਂਦੀ ਆ, ਉਹ ਇਨ ਬਿਨ ਆਪਾਂ ਏਕਤਾ ਦੇ ਨਾਲ ਪਿੰਡਾਂ ਪੱਧਰ ਤੇ, ਜ਼ੋਨਾਂ ਪੱਧਰਾਂ ਤੇ, ਤੇ ਸੂਬਾ ਪੱਧਰ ਤੇ, ਤੇ ਪੰਜਾਬ ਪੱਧਰ ਤੇ ਸਾਰਾ ਆਪਾਂ ਜਿਹੜਾ ਵਾ ਇਕੱਠਿਆਂ ਕਾਫਲਾ ਕੱਢ ਕੇ ਤੇ ਪੰਜਾਬ ਸਰਕਾਰ ਤੇ ਜਿਹੜੀ ਕੇਂਦਰ ਦੀ ਸਰਕਾਰ, ਉਹਦੇ ਖਿਲਾਫ ਆਪਾਂ ਰੋਸ ਮਾਰਚ ਜਿੱਦਾਂ ਵੀ ਸਾਡੇ ਆਗੂ ਕਹਿੰਦੇ ਆ, ਉਹ ਰਲ ਕੇ ਕਰਾਂਗੇ। ਧੰਨਵਾਦ। ਵਾਹਿਗੁਰੂ।
ਸਭਰਾ ਵਿੱਚ ਪੰਦਰਵਾੜਾ ਮੀਟਿੰਗ ਲੱਗੀ 20/1/2025 ਦੀ, ਜੋ ਖਨੌਰੀ, ਸ਼ੰਭੂ, ਰਤਨਪੁਰਾ ਚੌਂਕ 'ਚ ਲਗਾਤਾਰ ਜਿਹੜਾ ਮੋਰਚਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀਆਂ ਦੇ ਮੋਰਚੇ ਚੱਲ ਰਹੇ ਆਪਣੇ ਹੱਕੀ ਮੰਗਾਂ ਵਾਸਤੇ। ਭਾਈ ਜਗਜੀਤ ਸਿੰਘ ਡੱਲੇਵਾਲ ਨੂੰ ਕੱਲ੍ਹ 54 ਦਿਨ ਹੋਏ ਸੀ ਅਨਸ਼ਨ ਛੱਡਿਆਂ, ਔਰ ਸਰਕਾਰ ਨੇ ਜਿਹੜੀ 14 ਫਰਵਰੀ ਦੀ ਮੀਟਿੰਗ ਮੰਨੀ ਆ, ਉਹਨੂੰ ਮੁੱਖ ਰੱਖਦਿਆਂ ਆ ਸਾਰੇ ਜਥੇਬੰਦੀਆਂ ਦੇ ਵੱਲੋਂ ਜਦੋਂ ਐਲਾਨ ਕੀਤਾ ਗਿਆ, ਬੇਨਤੀ ਕੀਤੀ ਗਈ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਕਿ ਬਈ ਤੁਸੀਂ ਹੁਣ ਮੈਡੀਸਨ ਦੀ ਸੁਵਿਧਾ ਤੁਹਾਨੂੰ ਲੈਣੀ ਪੈਣੀ ਹੈ, ਕਿਉਂਕਿ ਸਰਕਾਰ ਨਾਲ ਗੱਲ ਕਰਨ ਵਾਸਤੇ ਅਸੀਂ ਐਡਾ ਹੋਣਹਾਰ ਆਗੂ ਨਹੀਂ ਜਾਣ ਦੇ ਸਕਦੇ। ਤੇ ਉਹਨਾਂ ਨੇ ਸੰਗਤ ਨੂੰ ਆਪਣਾ ਮਾਨ ਸਮਝਦੇ ਹੋਏ ਉਹਨਾਂ ਦੀ ਬੇਨਤੀ ਪ੍ਰਵਾਨ ਕੀਤੀ ਆ। ਤੇ ਜਦੋਂ ਤੱਕ ਸਰਕਾਰ ਐਮਐਸਪੀ ਔਰ ਕਿਸਾਨਾਂ ਮਜ਼ਦੂਰਾਂ ਦੀ ਮੰਗਾਂ ਨਹੀਂ ਮੰਨਦੀ, ਇਹ ਧਰਨੇ ਉਨੇ ਚਿਰ ਤੱਕ ਜਾਰੀ ਰਹਿਣੇ ਆ। 14 ਫਰਵਰੀ ਨੂੰ ਸਰਕਾਰ ਨਾਲ ਜੋ ਮੀਟਿੰਗ ਵਿੱਚ ਨਿਕਲਦਾ ਆ, ਆਪਣਾ ਸਿੱਟਾ ਨਿਕਲਦਾ ਆ, ਜੇ ਸਹੀ ਸਿੱਟਾ ਨਿਕਲੂਗਾ ਤਾਂ ਫਿਰ ਕਿਸੇ ਬੰਨੇ ਧਰਨੇ ਲੱਗਣਗੇ। ਔਰ ਇੱਥੇ ਵੱਡੀਆਂ ਤਿਆਰੀਆਂ ਕਰਵਾਈਆਂ ਗਈਆਂ ਸਾਡੇ ਵੱਡੇ ਆਗੂਆਂ ਵੱਲੋਂ। ਜਦੋਂ ਵੀ ਸਾਨੂੰ ਐਲਾਨ ਹੁੰਦਾ ਹੈ, ਜਿੱਥੋਂ ਦਾ ਵੀ ਐਲਾਨ ਹੁੰਦਾ ਆ, 26 ਜਨਵਰੀ ਟਰੈਕਟਰ ਮਾਰਚ ਐਲਾਨ ਆ, ਔਰ ਜਿਵੇਂ ਜਿਵੇਂ ਸਾਨੂੰ ਐਲਾਨ ਹੋਊਗਾ, ਜੇ ਸਾਨੂੰ ਅੱਜ ਹੁਕਮ ਕਰਨਗੇ ਤੇ ਅੱਜ ਹੀ ਇੱਥੋਂ ਤਿਆਰ ਬਰ ਤਿਆਰ ਹੈ ਫੌਜਾਂ। ਤੇ ਇੰਨੀਆਂ ਬੇਨਤੀਆਂ ਆ, ਸਾਰੇ ਮੀਡੀਆ ਰਾਹੀਂ ਦੱਸਣਾ ਚਾਹੁੰਦੇ ਆ ਪੂਰੇ ਪੰਜਾਬ ਭਰ ਨੂੰ, ਦੇਸ਼ ਭਰ ਨੂੰ ਕਿ ਜਦੋਂ ਸਾਡੇ ਕਿਸਾਨ ਮਜ਼ਦੂਰਾਂ ਦੇ ਉੱਥੇ ਜਿਹੜੇ ਵੱਡੇ ਆਗੂ ਆ ਸਾਨੂੰ ਐਲਾਨ ਕਰਦੇ, ਜਥੇਬੰਦੀਆਂ ਐਲਾਨ ਕਰਦੀਆਂ ਆ, ਬਿਲਕੁਲ ਤਿਆਰ ਬਰ ਤਿਆਰ ਰਹਿਣਾ ਆ। ਧੰਨਵਾਦ ਸਾਰਿਆਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।